ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਸ਼ਹਿਰ ਦੇ ਅਧਰ ਵਿਚਕਾਰ ਸਥਿਤ ዳਖਾਣਾ ਚੌਂਕ ਤੋਂ ਲਾਇਬ੍ਰੇਰੀ ਚੌਂਕ ਤੱਕ ਜਾਂਦੀ ਸੜਕ ਤੇ ਵੱਡੇ ਵੱਡੇ ਟੋਏ ਹੋ ਗਏ ਹਨ ਜਦੋਂ ਪ੍ਰਸ਼ਾਸਨ ਅਤੇ ਨਗਰ ਕੌਂਸਲ ਨੂੰ ਸ਼ਿਕਾਇਤ ਕਰਨ ਤੋਂ ਬਾਅਦ ਵੀ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਤਾਂ ਨਜ਼ਦੀਕੀ ਦੁਕਾਨਦਾਰਾਂ ਵੱਲੋਂ ਮੀਡੀਆ ਨੂੰ ਬੁਲਾ ਕੇ ਆਪਣੀ ਸਮੱਸਿਆ ਦੱਸੀ ਗਈ ਦੁਕਾਨਦਾਰ ਦਾ ਕਹਿਣਾ ਹੈ ਕਿ ਕਈ ਮਹੀਨਿਆਂ ਤੋਂ ਇਹ ਸੜਕ ਲਗਾਤਾਰ ਟੁੱਟ ਰਹੀ ਹੈ ਅਤੇ ਕਈ ਵਾਰ ਦੁਕਾਨਦਾਰਾਂ ਵੱਲੋਂ ਆਪਣੇ ਤੌਰ ਤੇ ਬਜਰੀ ਸੀਮਿੰਟ ਅਤੇ ਹੋਰ ਸਮੱਗਰੀ ਮੰਗਾ ਕੇ ਇਸ ਦੀ ਰਿਪੇਅਰ ਵੀ ਕੀਤੀ ਗਈ ਪਰ ਸੜਕ ਤੇ ਭਾਰੀ ਆਵਾਜਾਈ ਹੋਣ ਪੈਚ ਵਰਕ ਜਿਆਦਾ ਦੇਰ ਨਹੀਂ ਟਿਕਦਾ ਉਨ ਹਾਲਤੇ ਹੈ ਕਿ ਸੜਕ ਤੇ ਵੱਡੇ ਵੱਡੇ ਟੋਏ ਹੋ ਗਏ ਹਨ ਦੂਜੇ ਪਾਸੇ ਵੀ ਗ੍ਰਾਮ ਨਾਲ ਕੱਟ ਗਿਆ ਇਸ ਰੋਡ ਤੇ ਸਥਿਤ ਪੁਰਾਣੇ ਹਸਪਤਾਲ ਦਾ ਇੱਕ ਗੇਟ ਖੋਲਿਆ ਨਹੀਂ ਜਾਂਦਾ ਪਰ ਉਸ ਦੇ ਬਾਹਰ ਬੇਤਰਤੀਬ ਦੋ ਪਹੀਆ ਤੇ ਚਾਰ ਪਹੀਆ ਵਾਹਨਾ ਦੀ ਪਾਰਕਿੰਗ ਕਾਰਨ ਟ੍ਰੈਫਿਕ ਸਮੱਸਿਆ ਹੋਰ ਗੰਬੀਰ ਹੋ ਰਹੀ ਹੈ। ਉਹਨਾਂ ਦੱਸਿਆ ਕਿ ਸੜਕ ਦੇ ਟੋਏ ਅਤੇ ਬੇਤਰਤੀਬ ਪਾਰਕਿੰਗ ਕਾਰਨ ਇਸ ਰੋਡ ਤੇ ਰੋਜ਼ਾਨਾ ਦੁਰਘਟਨਾਵਾਂ ਹੋ ਰਹੀਆਂ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸਮਸਿਆ ਤਾਂ ਇਹ ਬਹੁਤ ਦੇਰ ਤੋਂ ਆ ਜੀ ਮਾਰਚ ਮਹੀਨੇ ਤੋਂ ਪਹਿਲੇ ਤੋਂ ਹੀ ਇਹ ਸਮੱਸਿਆ ਚੱਲੀ ਆ ਰਹੀ ਹੈ ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲੇ ਤੇ ਐਪਲੀਕੇਸ਼ਨ ਦਿੱਤੀ ਸੀ ਆਪਣੇ ਮਾਨ ਲੋਕ ਡਿਪਟੀ ਕਮਿਸ਼ਨਰ ਸਾਹਿਬ ਦੇ ਉਹਨਾਂ ਨੇ ਭੇਜ ਦਿੱਤਾ ਜੀ ਅਦਰ ਕਮੇਟੀ ਵਾਲਿਆਂ ਦੇ ਰਿਟਰਨ ਲਿਖ ਕੇ ਆਪਾਂ ਈਓ ਸਾਹਿਬ ਨੂੰ ਵੀ ਮਿਲੇ ਜਾ ਕੇ ਤੇ ਈਓ ਸਾਹਿਬ ਨੇ ਕਿਹਾ ਸੀ ਵੀ ਮੈਂ ਤੇ ਸਾਰੇ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਵਾ ਕੱਟੀਆਂ ਰਿਪੇਅਰ ਕਰਵਾ ਦੇਣੀਆਂ ਇਸ ਗੱਲ ਨੂੰ ਵੀ ਕਰੀਬ 3 ਕੁ ਮਹੀਨੇ ਹੋ ਚੁੱਕੇ ਆ ਜੀ ਉਸ ਤੋਂ ਬਾਅਦ ਇਹ ਬਰਸਾਤ ਸ਼ੁਰੂ ਹੋ ਗਈ ਬਰਸਾਦ ਕਰਕੇ ਇਹ ਸੜਕ ਬਹੁਤ ਹੀ ਜਿਆਦਾ ਖਰਾਬ ਹੋ ਗਈ ਹੈ ਜਿਸ ਕਰਕੇ ਲੋਕਾਂ ਨੂੰ ਹੁਣ ਤਾਂ ਬਹੁਤ ਹੀ ਜਿਆਦਾ ਪ੍ਰੋਬਲਮ ਆ ਰਹੀ ਹੈ ਦੂਸਰੀ ਗੱਲ ਇੱਥੇ ਜਿਹੜਾ ਹਸਪੀਟਲ ਦਾ ਮੇਨ ਗੇਟ ਹੈ ਉਹ ਗੇਟ ਹੀ ਸਾਰਾ ਦਿਨ ਬੰਦ ਰਹਿੰਦਾ ਹੈ ਪਤਾ ਨਹੀਂ ਕਿਉਂ ਬੰਦ ਰਹਿੰਦਾ ਜਿਹਦੇ ਕਰਕੇ ਸਾਰੇ ਵਾਹਨ ਬਾਹਰ ਖੜੇ ਹੁੰਦੇ ਹਨ ਤੇ ਟ੍ਰੈਫਿਕ 'ਤੇ ਬੜੀ ਸਮੱਸਿਆ ਆਂਦੀ ਹੈ ਸੜਕ ਦੇ ਅਧਵਿਸ਼ ਘਾਰ ਲੱਗੇ ਆ ਵਾਹਨ ਅਧਵਿਸ਼ ਘਾਰ ਵੀ ਲੱਗੇ ਆ ਜੀ ਤੇ ਟੂ ਵੀਲਰ ਲੱਗੇ ਆ ਜੀ ਇੱਕ ਅਦੀ ਕਾਰ ਲੱਗ ਜਾਂਦੀ ਹੈ ਤਾਂ ਰਸਤਾ ਬਿਲਕੁਲ ਹੀ ਬੰਦ ਹੋ ਜਾਂਦਾ ਤੇ ਸੜਕ ਦੇਖਿਆ ਰਿਪੇਅਰ ਵੀ ਕਰਵਾਈ ਗਈ ਸੀਮਟ ਟੈਕਨ ਕਰਵਾਈ ਉਹ ਦੁਕਾਨਦਾਰਾਂ ਨੇ ਫੁੱਦ ਪੈਸੇ ਇਕੱਠੇ ਕਰਕੇ ਆਪ ਕਰਵਾਈ ਜੀ ਜਿਹੜੀ ਕੋਈ ਜ਼ਿਆਦਾ ਟਾਈਮ ਨਹੀਂ ਚੱਲ ਸਕੀ ਔਰ ਬਰਸਾਤ ਕਰਕੇ ਫਿਰ ਦੁਬਾਰਾ ਟੁੱਟ ਗਈ ਤੇ ਦੁਰਘਟਨਾਵਾਂ ਵੀ ਹੁੰਦੀਆਂ ਹੁੰਦੀਆਂ ਨੇ ਦੁਰਘਟਨਾਵਾਂ ਤੇ ਰੋਜ਼ ਹੀ ਕਿੰਨੀਆਂ ਹੀ ਹੋ ਰਹੀਆਂ ਜੀ ਕੀ ਦਸੀਏ ਤੁਹਾਨੂੰ ਬੱਚਿਆਂ ਦੇ ਤੇ ਬਹੁਤ ਹੀ ਸੱਟਾਂ ਲੱਗਦੀਆਂ ਇੱਥੇ ਬਜ਼ੁਰਗਾਂ ਦੇ ਤੇ ਤੁਹਾਡੇ ਮਾధ్యਮ ਰਾਈ ਸਾਡੀ ਤੇ ਇਹੀ ਬੇਨਤੀ ਆ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਜਾਂ ਕਮੇਟੀ ਨੂੰ ਸਾਰਿਆਂ ਨੂੰ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਵਾਇਆ ਜਾਏ ਇਹ ਚਲੋ ਤੁਹਾਡੀ ਵੀ ਬਹੁਤ ਮਿਹਰਬਾਨੀ ਹੋਏਗੀ ਤੁਸੀਂ ਅੱਜ ਆ ਕੇ ਕਵਰੇ ਕੀਤੀ ਐ ਤੇ ਚਲੋ ਸਾਡਾ ਵੀ ਸਾਥ ਦਿਓਗੇ ਤੁਸੀਂ ਸਮੱਸਿਆ ਮਾਰਚ ਮਹੀਨੇ ਤੋਂ ਚੱਲ ਰਹੀ ਐ ਪਹਿਲਾਂ ਥੋੜੀ ਛੜਕ ਟੁੱਟੀ ਐ ਉਸ ਤੋਂ ਬਾਅਦ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਸਾਰਿਆਂ ਦਾ ਲੰਘਾ ਇਧਰੋਂ ਹੋਣ ਕਰਕੇ ਕਿਉਂਕਿ ਸ਼ਹਿਰ ਦਾ ਸੈਂਟਰ ਪੈਂਦਾ ਜ਼ਿਆਦਾ ਹੋਣ ਕਰਕੇ ਸੜਕ ਬਹੁਤ ਜ਼ਿਆਦਾ ਬੁਰਾ ਹਾਲ ਹੈ ਕੋਈ ਸਪਾਈਂ ਪਹਿਲਾਂ ਆਪਾਂ ਮਹੀਨਾ ਡੇਢ ਪਹਿਲਾਂ ਕੋਈ ਦੁਕਾਨਦਾਰ ਨੇ ਆਪਸ ਵਿੱਚ ਥੋੜੇ ਪੈਸੇ ਇਕੱਠੇ ਕਰਕੇ ਦੀ ਰਿਪੇਅਰ ਕੀਤੀ ਸੀ ਖੁਦ ਪਰ ਹੋਰ ਪਿਆਰ ਵੀ ਬਹੁਤੀ ਦੇਰ ਨਹੀਂ ਚੱਲੀ ਕਿਉਂਕਿ ਚੱਲ ਨਹੀਂ ਸਕਦੀ ਕੋ ਲੋ ਨਹੀਂ ਸਕਦਾ ਕਿ ਟ੍ਰੈਫਿਕ ਚੱਲਦੀ ਰਹਿੰਦੀ ਐ ਜਦੋਂ ਅਸੀਂ ਮਾਲ ਪਾਨੇ ਕਿ ਦੋ ਤਿੰਨ ਦਿਨ ਇੱਕ ਦਿਨ ਰੈਸਟ ਚਾਹੀਦੀ ਆ ਪਰ ਟ੍ਰੈਫਿਕ ਨਾ ਰੁਕਣ ਕਰਕੇ ਇਹ ਮੁੜ ਕੇ ਟੁੱਟ ਗਿਆ ਇੱਥੇ ਮੇਨ ਜਿਹੜੀ ਪ੍ਰੋਬਲਮ ਹੈਗੀ ਆ ਉਹ ਹੈਗੀ ਆ ਜੀ ਹਸਪੀਟਲ ਦੇ ਅੱਗੇ ਸਾਰਾ ਦਿਨ ਗੇਟ ਬੰਦ ਰਹਿਣ ਕਰਕੇ ਜਿਹੜੇ ਵਾਹਨ ਲੱਗੇ ਰਹਿੰਦੇ ਦਿਨ ਰਾਤ ਉਹ ਲੱਗੇ ਰਹਿੰਦੇ ਨੇ ਉਹਦੇ ਕਰਕੇ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੋ ਗਿਆ ਕੁੱਤੀ ਵਰਤੇ ਲੋਕੀ ਡੇਲੀ ਲੰਘਦੇ ਨੇ ਇੱਕ ਦੋ ਬੱਚਾ ਇੱਕ ਦੋ ਬਜ਼ੁਰਗ ਜਾਂ ਕੋਈ ਲੇਡੀਜ਼ ਵਿਚਾਰੀ ਡੇਲੀ ਹਾਰੇ ਸਾਹਮਣੇ ਡੇਕਦੇ ਫਿਰ ਉਹ ਸੱਟ ਲੱਗਦੀ ਉਹਨਾਂ ਦੀ ਕਨਵੈਸ ਵੀ ਭਜਦੀ ਆ ਬੜਾ ਮਾੜਾ ਹਾਲ ਆ ਓਪੋਜ਼ਿਟ ਸਿਵਲ ਹਸਪੀਟਲ ਦੇ ਸਾਹ ਜੇ ਜੀ ਕਾਫੀ ਧੀਰ ਤੋਂ ਰਿਪੇਅਰ ਨਹੀਂ ਹੋਈ ਤੇ ਕਾਫੀ ਵੱਡੇ ਵੱਡੇ ਟੋਏ ਹੋ ਗਏ ਜਿਹਦੇ ਨਾਲ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਵਾ ਬਜ਼ੁਰਗ ਮਹਿਲਾ ਤੇ ਡਿੱਗਣ ਦੇ ਕਾਰਨ ਜਿਹੜੇ ਟੋਏ ਆ ਇਹ ਸਮੱਸਿਆ ਕਾਫੀ ਦੇ ਮਾਰਚ ਤੋਂ ਚੱਲਦੀ ਪਈ ਆ ਹੁਣ ਥੋੜੀ ਵੱਧ ਗਈ ਆ ਗੇਟ ਗੇਟ ਬੰਦ ਹੋਣ ਕਾਰਨ ਟ੍ਰੈਫਿਕ ਤੇ ਬਹੁਤ ਜਾਮ ਰਹਿੰਦਾ ਤੇ ਅਸੀਂ ਵਿਅਸਤ ਸਾਡੇ ਕਾ ਸ਼ਹਿਰ ਦੀ ਸਾਰੀ ਦੁਨੀਆ ਨੇ ਇਧਰੋਂ ਹੀ ਆਣਾ ਗੁਰਦ ਆਪੁਰ ਬਸ ਗਿਆ ਨੇ ਜਿਹੜਾ ਜਿਹੜਾ ਨੰਗਦਾ ਹੋਇਆ ਸੜਕ ਤੋਂ ਨੰਗਦਾ ਹੋਇਆ ਇਹੋ ਸਾਹਿਬ ਨੂੰ ਮਿਲੇ ਆ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਕੋਈ ਗੱਲ ਨਹੀਂ